ਹੋ ਜਾਵੇ ਤੇ ਬੰਦੇ ਨੂੰ ਅਕਲ ਵੀ ਆ ਜਾਵੇ। ਅਸੀਂ ਚਾਹੁੰਦੇ ਹਾਂ ਸਭ ਤੋਂ ਪਹਿਲੇ ਕਾਰਵਾਈ ਹੋਣੀ ਚਾਹੀਦੀ Akshay Kumar ਤੇ, ਕਿਉਂਕਿ ਸਾਡੇ ਦਿਮਾਗ ਦੇ ਵਿੱਚ ਮੈਂਟੈਲਿਟੀ ਇੱਦਾਂ ਦੀ ਹੈ ਕਿ Akshay Kumar ਨੇ ਸ਼ਿਵਜੀ ਮਹਾਰਾਜ ਤੇ ਵੀ film ਕੱਢੀ, ਕ੍ਰਿਸ਼ਨ ਭਗਵਾਨ ਤੇ ਵੀ ਕੱਢੀ, ਤੁਸੀਂ ਦੇਖੀਆਂ ਹੋਣਗੀਆਂ। ਤੇ ਸਾਡੇ ਦਿਮਾਗ 'ਚ ਹਾਂਜੀ ਇਹ ਕਰੈਕਟਰ ਇੱਦਾਂ ਕਰ ਸਕਦਾ। ਹੁਣ ਇਹ ਕਰੈਕਟਰ ਆਪਣਾ ਆਵਾਜ਼ ਦੇਖੋ, ਤੁਸੀਂ ਵੀ Akshay Kumar ਦੀਆਂ ਕਿੰਨੀਆਂ ਫਿਲਮਾਂ ਦੇਖੀਆਂ ਹੋਣੀਆਂ ਭਾਈ ਸਾਹਿਬ, ਦੱਸੋ।
ਤੁਹਾਨੂੰ ਲੱਗਦਾ ਕਿ ਛੇੜਛਾੜ ਨਹੀਂ ਹੋਈ, ਮਤਲਬ ਕੀਤਾ ਗਿਆ ਇਹ ਚੀਜ਼ ਦਾ, ਮਤਲਬ ਕਿ ਤੇ A I ਅੱਜ ਕੱਲ੍ਹ ਹੈਗੇ, ਤੁਹਾਨੂੰ ਲੱਗਦਾ ਕਿ A I ਜਿਹੜੀ ਹੈਗੀ ਅੱਜ ਕੱਲ੍ਹ ਦੀ ਜਿਹੜੀ ਚੀਜ਼ ਹੈਗੀ, ਉਹ ਆਪਣੇ ਉਹਦੇ ਵਿੱਚ ਇਹ ਚੀਜ਼ਾਂ ਪੋਸੀਬਲ ਹੈਗੀਆਂ?
ਤੁਸੀਂ ਮੈਨੂੰ ਦੱਸੋ ਕਿੰਨੀਆਂ, ਤੁਸੀਂ ਦੱਸੋ ਮੈਨੂੰ ਕਿੰਨੀਆਂ ਦੇਖੀਆਂ ਹੋਣੀਆਂ। ਮੈਂ ਇੱਕ ਤੁਹਾਡੇ ਕੋਲ ਇੱਕ ਕੁਐਸਚਨ ਪੁੱਛਦਾ ਪਿਆ, ਇੱਕ ਤੁਹਾਡੇ ਕੋਲ ਵੀ, ਤੁਸੀਂ ਸਾਡੇ ਕੋਲ ਪੁੱਛਦੇ ਹੋ।
ਉਹ ਤਾਂ ਚੈੱਕ ਵੀ ਹੋ ਜਾਂਦਾ ਨਹੀਂ ਏ ਆਈ ਚ ਤਾਂ।
ਤੁਸੀਂ ਦਸ ਫਿਲਮਾਂ Akshay Kumar ਦੀਆਂ ਦੇਖੀਆਂ ਹੋਣੀਆਂ। ਤੁਹਾਨੂੰ ਟ੍ਰੇਲਰ ਦਿਖਾਣਾ, ਉਹਦੀ ਆਵਾਜ਼ ਸੁਣੋ, Akshay Kumar ਦੀ ਪ੍ਰੋਪਰ ਆਵਾਜ਼ ਲੱਗਦੀ ਹੈ। ਜੇ Akshay Kumar ਨਹੀਂ ਹੈ, ਅਸੀਂ ਪੰਜਾਬ ਪੁਲਿਸ ਜਾਂ ਕੋਈ ਵੀ ਭਾਰਤ ਦੀ ਪੁਲਿਸ ਹੈ, ਠੀਕ ਹੈ, ਉਹ ਸੰਵਿਧਾਨ ਨੂੰ ਮੰਨਦੀ ਹੈ। ਸੰਵਿਧਾਨ ਦੇ ਆਧਾਰ ਦੇ ਉੱਤੇ ਕੋਈ ਬੰਦਾ ਸ਼ੱਕੀ ਲੱਗਦਾ, ਚੱਕ ਕੇ ਪੁਲਿਸ ਪਰਚਾ ਦੇ ਕੇ ਉਹਨੂੰ ਜੁਡੀਸ਼ੀਅਲ ਭੇਜਦੀ ਹੈ। ਇਦਾਂ ਹੀ ਇੱਥੇ ਪਰਚਾ ਹੋਣਾ ਚਾਹੀਦਾ Akshay Kumar ਤੇ। ਜੇ Akshay Kumar ਨਹੀਂ ਹੈ ਤੇ ਕਲੀਅਰ ਹੋ ਜਾਏਗਾ। ਜੇ ਉਸ ਚੀਜ਼ ਨੂੰ Akshay Kumar ਦੇ ਉੱਪਰ ਆਈ ਗੱਲ ਨੂੰ ਪੁਲਿਸ ਇੱਕ ਦਿਨ ਚ ਨਿਬੇੜ ਸਕਦੀ ਹੈ, ਤੇ ਸਾਡੇ ਪਰਮਾਤਮਾ ਦੇ ਆਈ ਗੱਲ ਨੂੰ ਪੰਦਰਾਂ ਵੀਹ ਮਿੰਟ ਚ ਨਹੀਂ ਨਿਬੇੜ ਸਕਦੀ? ਅੱਜ ਕੋਈ ਧਮਾਕਾ ਹੋ ਜਾਵੇ ਕਿਸੇ ਸ਼ਹਿਰ ਦੇ ਵਿੱਚ, ਕੋਈ ਬੰਦਾ YouTube ਤੇ ਆ ਕੇ ਪਾ ਦੇਵੇ ਕਿ ਮੈਂ ਕਰਾਇਆ ਧਮਾਕਾ, ਪੁਲਿਸ ਪੰਦਰਾਂ ਮਿੰਟ ਚ ਲੱਭ ਕੇ ਉਹਨੂੰ ਥਾਣੇ ਪਾ ਦੇਗੀ। ਤੇ ਇਹ ਧਮਾਕਾ ਸਾਡੇ ਉੱਤੇ ਹੋਇਆ, ਸਾਡੀ ਭਾਵਨਾ ਤੇ ਹੋਇਆ, ਤੇ ਸਾਡੀ ਭਾਵਨਾ ਕੁਛ ਨਹੀਂ।